ਮੋਦੀ ਸਾਹਿਬ ਕਰ ਰਹੇ ਹੈ, ਪਿੱਛੇ ਤੋਂ ਚੱਲੇ ਉਹਦੀਆਂ ਲੋੜਾਂ ਹੈ। ਉਹਦੇ ਤੇ ਫੌਜਦਾਰੀ ਕਾਨੂੰਨ ਨਿਕਲੇ। ਜਿਹੜੇ ਬੁੱਧੀਜੀਵੀ ਸੀ, ਕਿੰਨੀ ਵੱਡੀ ਗਿਣਤੀ, ਹਥਿਆਰ ਤਾਂ ਨਹੀਂ ਚੱਕੇ ਉਹਨਾਂ ਨੇ, ਬਲ ਕਲਮ ਨਾਲ ਹੀ ਲਿਖਦੇ ਸੀ। ਸਰਕਾਰ ਦੀ ਹਾਲਤ ਕੀ ਹੈ ਕਿ ਤੁਹਾਨੂੰ ਕਲਮ ਨਾਲ ਵੀ ਸੱਚੀ ਗੱਲ ਲਿਖਣ ਨਹੀਂ ਦੇਣੀ। ਉਹਨੂੰ ਸ਼ਹਿਰੀ ਨਕਸਲੀਏ ਕਹਿਤਾ। ਦੂਜੇ ਕੋਈ ਲੜੋ ਤਾਂ ਠੱਪਾ ਹਰ ਇੱਕ ਤੇ ਹੀ ਹੈ, ਅੱਤਵਾਦੀ ਦਾ ਠੱਪਾ ਲੱਗ ਜਾਂਦਾ ਹੈ, ਪਾਕਿਸਤਾਨ ਦੇ ਸਿਖਾਏ ਆ ਜਾਂਦੇ ਹੈ, ਹੁਣ ਚੀਨ ਦੇ ਸਿਖਾਏ ਵੀ ਆਉਂਦੇ ਹੈ ਕਿ ਦਿੱਲੀ ਕੋਲ ਸਾਰਾ ਕੁਛ ਇਹੋ ਜਿਹਾ ਚੱਲੇ। ਹੁਣ ਜੇ ਇਹੋ ਜਿਹਾ ਕੁਛ ਲੱਗੇ ਹੈ, ਫਿਰ ਉਹਦੇ ਤੋਂ ਲੋੜ, ਜੇ ਲੋਕ ਨਹੀਂ ਰੁਕਦੇ ਫਿਰ ਹੋਰ ਕਾਨੂੰਨ ਬਣਾਉਣਗੇ। ਜੇ ਏਡੀ ਵੱਡੀ ਪੱਧਰ ਤੇ ਬੁੱਧੀਜੀਵੀ ਬੰਦ ਕੀਤੇ ਹੈ, ਇਹ ਪਹਿਲਾਂ ਮੀਸਾ ਟਾਂਡਾ ਕਿੰਨਾ ਕੁਛ ਹੀ ਲਾਇਆ ਹੈ, ਫਲਸਫਾ ਹੈ, ਜਿਹਦਾ ਮਤਲਬ ਕਿਸੇ ਨੂੰ ਜਾਂ ਸ਼ੱਕ ਦੇ ਆਧਾਰ ਤੇ ਵੀ ਇਹ ਮੇਰੇ ਤੇ ਹਮਲਾ ਕਰ ਸਕਦਾ ਹੈ, ਇਹ ਅਧਿਕਾਰ ਫੌਜ ਨੂੰ ਦਿੱਤੇ ਹੋਏ ਹੈ। ਹੁਣ ਜਿਹੜੇ ਫੌਜ ਨੂੰ ਅਧਿਕਾਰ ਸੀ, ਕਹਿ ਲਓ ਵੀ ਪੁਲਿਸ ਨੂੰ, ਉਹਦੇ ਜੋ ਨਵੇਂ ਕਾਨੂੰਨਾਂ ਤਹਿਤ ਵੱਧ ਅਧਿਕਾਰ ਦਿੱਤਾ, ਫੌਜਦਾਰੀ ਕਾਨੂੰਨਾਂ ਦੇ ਤਹਿਤ। ਜੇ ਆਪਾਂ ਕਹੀਏ ਵੀ ਆਹ ਰਾਜ ਜਿਹੜਾ ਹੁਣ ਚੱਲ ਰਿਹਾ ਹੈ, ਇਹ ਤਾਂ ਬਹੁਤ ਮਾੜਾ ਹੈ, ਜਾਂ ਕੋਈ ਪਹਿਲਾਂ ਵਾਲੇ ਚੰਗੇ ਸੀ। ਰਾਹ ਇੱਕ ਲਿਆ ਹੋਇਆ ਹੈ, ਇਦੋਂ ਜਿਹੜਾ ਗਾਹਾਂ ਵਾਲਾ ਕੋਈ ਆ ਜੂ, ਐਂ ਤਾਂ ਨਹੀਂ ਵੀ ਗਾਹਾਂ ਵਾਲਾ ਕੋਈ ਰਾਜ ਬਦਲਣਾ ਨਹੀਂ, ਆਉਣਾ ਨਹੀਂ। ਜੇ ਆਹੀ ਨੀਤੀਆਂ ਪਾਲਿਸੀਆਂ ਲਾਗੂ ਕਰਨੀਆਂ ਵੀ ਲੋਕਾਂ ਤੋਂ ਖੋਹਣਾ ਹੈ, ਕਾਰਪੋਰੇਟਾਂ ਨੂੰ ਸੰਭਾਉਣਾ ਹੈ, ਇਹਦਾ ਮਤਲਬ ਕਾਨੂੰਨਾਂ ਦੇ ਦੰਦੇ ਉਹਨੂੰ ਹੋਰ ਤਿੱਖੇ ਕਰਨੇ ਪੈਣਗੇ, ਜ਼ਬਰ ਹੋਰ ਵੱਧ ਤਿੱਖਾ ਕਰਨਾ ਪਊ। ਲੋਕਾਂ ਦੀ ਜੇ ਇਕੱਠੇ ਹੋਣ ਦੀ ਥੋੜ੍ਹੀ ਬਹੁਤੀ ਸੁਣਵਾਈ ਹੈ, ਉਹ ਬਿਲਕੁਲ ਬੰਦ ਹੋ ਜੂ। ਹੁਣ ਵੀ ਹਾਲਾਤ ਕਿੱਥੇ ਪਹੁੰਚੇ ਆ, ਜਦ ਮਹੀਨਿਆਂ ਬੱਧੀ, ਸਾਲਾਂ ਬੱਧੀ ਬੈਠੋ ਧਰਨਿਆਂ ਤੇ, ਕੋਈ ਸੁਣਨ ਨੂੰ ਤਿਆਰ ਨਹੀਂ। ਬਾਰਡਰਾਂ ਤੇ ਬੈਠੇ ਆ, ਕਿੰਨਾ ਚਿਰ ਹੋ ਗਿਆ? ਜਦੋਂ ਸਧਾਰਨ ਸੁਣਵਾਈ ਨਹੀਂ, ਮਸਲਾ ਹੱਲ ਕਰਨ ਦੀ ਤਾਂ ਗੱਲ ਦੂਰ ਦੀ। ਬੇਰੁਜ਼ਗਾਰ ਹੈ, ਠੇਕਾ ਮੁਲਾਜ਼ਮ ਹੈ, ਕਿੰਨੀ ਲੜਾਈ ਲੜਦੇ ਆ ਉਹ। ਜਿਹੜੇ ਪਹਿਲਾਂ ਟੀਚਰ ਭਰਤੀ ਵੀ ਹੋਏ ਆ, ਉਹਦੇ ਦੀ ਬਹੁਤ ਸਾਰੀ ਕੁੱਟ ਖਾਣ ਤੋਂ ਬਾਅਦ ਫਿਰ ਬਹੁਤ ਛੋਟੀ ਉਹਨਾਂ ਦੀ ਭਰਤੀ ਹੋਈ ਸੀ। ਇਹ ਰੋਜ਼ ਦਾ ਕੰਮ ਹੈ ਤੇ ਜਿਹੇ ਜਿਹੀ ਹਾਲਤ ਬਣੇ ਨਾ, ਕੋਈ ਤਬਕਾ ਇਹੋ ਜਿਹਾ ਨਹੀਂ ਜਿਹੜਾ ਲੜ ਨਾ ਰਿਹਾ, ਕਿਉਂਕਿ ਜਿਹੇ ਜਿਹੇ ਕਿਸਮ ਦਾ ਰਾਜ ਜ਼ਬਰ ਹੋਈ ਜਾਊਗਾ, ਲੋਕਾਂ ਦੀ ਲੋੜ ਬਣੀ ਜਾਣੀ। ਹੁਣ ਕਾਨੂੰਨ ਕੋਈ ਕਿੱਡਾ ਕੁ ਸਖਤ ਹੈ, ਕਿੰਨਾ ਕੁ ਕਿਸੇ ਨੂੰ ਡਰਾ ਸਕਦਾ ਹੈ, ਇਹਦਾ ਵੀ ਕੋਸ਼ਿਸ਼ ਹੈ ਕਿ ਲੋਕਾਂ 'ਚ ਐਡੀ ਦਹਿਸ਼ਤ ਪੈ ਜੇ, ਜਿਵੇਂ ਕਰੋਨਾ ਵੇਲੇ ਪਾਤੀ ਸੀ, ਵੀ ਜੇ ਕੋਈ ਬਾਹਰ ਨਿਕਲਿਆ ਤਾਂ ਬਸ ਖਤਮ ਹੈ, ਕਰੋਨਾ ਹੋ ਜੂ, ਜਾਉਂਗੇ। ਕਿਉਂਕਿ ਉਹ ਕਾਲੇ ਕਾਨੂੰਨ ਲਿਆਉਣੇ ਸੀ, ਇੱਕੇ ਟੱਕ ਮਸਲਾ ਹੱਲ ਕਰਨਾ ਸੀ, ਸਾਰੀ ਜ਼ਮੀਨ ਦਾ ਖੇਤੀ ਤੇ ਕਬਜ਼ਾ ਕਰਨਾ ਸੀ। ਹੁਣ ਦਿੱਲੀ 13 ਮਹੀਨੇ ਬੈਠੇ ਰਹੇ ਆ, ਜਦ ਇੱਕ ਵੀ ਉਦਾਹਰਨ ਨਹੀਂ। ਜਿਹੜਾ ਉੱਥੇ ਕਰੋਨਾ ਹੋ ਗਿਆ ਤੇ ਕਰੋਨਾ ਚ ਲਿਆਂਦਾ ਤਾਂ ਉਹਦੀ ਮੌਤ ਹੋ ਗਈ ਹੋਵੇ। ਠੀਕ ਹੈ, 735 ਗਏ ਉਹ ਤਾਂ, ਪਰ ਕਰੋਨਾ ਕਰਕੇ ਨਹੀਂ ਕੋਈ ਗਿਆ।
ਦਹਿਸ਼ਤ ਹੀ ਬਣਾਤੀ ਸੀ ਨਾ, ਪਿੰਡਾਂ 'ਚ ਪਹਿਰੇ ਲਾ ਗਏ ਸੀ ਵੀ ਜੇ ਕੋਈ ਰਿਸ਼ਤੇਦਾਰ ਵੀ ਆਉਂਦਾ, ਇੱਥੇ ਹੀ ਮਿਲ ਲੈ, ਘਰੇ ਤੂੰ ਖਬਰ ਪਿੰਡ 'ਚ ਵੜ ਗਿਆ, ਕਰੋਨਾ ਨਾ ਵਾੜ ਦੀਂ ਸਾਡੇ। ਜਾਣੀ ਉਹ ਮਾਹੌਲ ਸਿਰਜਦੇ ਆ ਉਹ। ਹੁਣ ਜਿਹੜੇ ਕਾਨੂੰਨ ਹੈ, ਜਦੋਂ ਪਹਿਲਾਂ 44 ਦਫਾ ਲੱਗੀ ਹੁੰਦੀ ਵੀ ਪੰਜ ਬੰਦੇ ਤੋਂ ਵੱਧ ਇਕੱਠੇ ਨਹੀਂ ਹੋਣਾ, ਜਾਣੀ ਹਿੰਮਤ ਹੀ ਨਹੀਂ ਸੀ ਹੁੰਦੀ ਵੀ 44 ਦਫਾ ਤੋੜ ਦਈਏ ਆਪਾਂ, ਵੀ 44 ਤੋੜੀ ਕੇਸ ਬਣੂਗਾ। ਹੁਣ ਹਾਲਤ ਕਿੱਥੇ ਆਈ ਖੜੀ ਹੈ? ਅੱਜ ਝੋਨੇ 'ਚ ਮਹੀਨਾ ਭਰ ਲੜ ਲਏ, ਲਾਠੀਚਾਰਜ ਵੀ ਹੋ ਗਿਆ। ਜਿਹੜਾ ਡੀਸੀ ਆਂਹਦਾ ਸੀ ਇਹ ਤਾਂ 2 ਦਿਨਾਂ ਦੀ ਗੱਲ ਹੈ, ਅੱਜ ਸ਼ਾਇਦ ਪਰਸੋਂ ਚੌਥੇ ਦੀ ਗੱਲ ਹੈ, ਨਥਾਣੇ ਵਾਲਿਆਂ ਨੇ ਮੁੜ ਉਹ ਅਧਿਕਾਰੀ ਘੇਰ ਕੇ, ਪਹਿਲਾਂ ਬੋਲੀ ਲਵਾ ਲਈ ਘੇਰ ਕੇ, ਇਹਨਾਂ ਨੇ ਕੱਚੀ ਕਰਤੀ, ਦੁਬਾਰੇ ਘੇਰ ਕੇ ਉਹ ਮਤਲਬ ਝੋਨਾ ਭਰਾਇਆ। ਜਿਹਦਾ ਮਤਲਬ ਇਹ ਸਰਕਾਰੀ ਖਰੀਦ ਤੋਂ ਭੱਜਣਾ ਹੈ। ਲੋਕਾਂ ਦੀ ਮੰਗ ਤਾਂ ਵੀ ਕੁੱਲ ਜਿਹੜੀਆਂ ਜਿਣਸਾਂ ਤੁਸੀਂ ਬੰਨ੍ਹਦੇ ਹੋ ਐਮਐਸਪੀ, ਸਾਨੂੰ ਦੀ ਕਾਨੂੰਨੀ ਗਰੰਟੀ ਦਿਓ। ਉਹ ਕਹਿੰਦੇ ਜਿੰਨੀ ਕੁ ਹੈਗੀ ਹੈ, ਇਹ ਤੋਂ ਭੱਜਣਾ। ਉਹਦਾ ਭੱਜਣ ਦਾ ਰਾਹ ਕੱਢਿਆ, ਹੋਰ ਝੋਨੇ ਨੂੰ ਤਾਂ ਕੁਝ ਨਹੀਂ ਸੀ ਹੋਇਆ। ਮੇਰਾ ਜਿਹੜਾ ਕਹਿਣ ਦਾ ਮਤਲਬ ਹੈ, ਜਦੋਂ ਲੋਕ ਹੋਰ ਵੱਧ ਲੜਨਗੇ, ਉਦੋਂ ਵੱਧ ਆਉਣਾ ਹੈ। ਹੁਣ ਜੇ ਸਾਡੇ ਹੱਕਾਂ ਦੀ ਗੱਲ ਹੈ, ਜ਼ਮੀਨ ਦੇ ਅਸੀਂ ਮਾਲਕ ਹਾਂ, ਫਿਰ ਹੱਕ ਤਾਂ ਮਾਲਕ ਨੂੰ ਬਣਦਾ ਨਾ ਕਿ ਉਹਨੇ ਜ਼ਮੀਨ ਭਾਈ ਵੇਚਣੀ ਹੈ ਕਿ ਨਾ ਵੇਚਣੀ ਹੈ। ਇਹ ਤਾਂ ਖੋਹ ਹੀ ਲਿਆ ਵੀ ਤੇਰੀ ਮਰਜ਼ੀ ਨਹੀਂ ਵੇਚਣ ਨਾ ਵੇਚਣ ਚ। ਉਹ ਕਹਿੰਦਾ ਠੀਕ ਹੈ, ਇਹ ਤਾਂ ਖੋਹ ਲਿਆ, ਫਿਰ ਮੇਰੀ ਮਰਜ਼ੀ ਦੇ ਪੈਸੇ ਤਾਂ ਦੇ ਦਿਓ ਮੈਨੂੰ, ਮੈਂ ਇੱਥੋਂ ਉੱਜੜ ਕੇ ਕਿਤੇ ਜਾ ਕੇ ਬਸਣਾ ਹੈ। ਇਹ ਕਹਿੰਦੇ ਇਹ ਹੱਕ ਵੀ ਤੇਰੇ ਕੋਲ ਹੀ ਨਹੀਂ। ਹੁਣ ਜਿਹੜਾ ਦੁੰਨੇ ਵਾਲੇ 'ਚ ਰੌਲਾ ਪਿਆ, ਹੋਰ ਤਾਂ ਕੋਈ ਰੌਲਾ ਨਹੀਂ। ਉਹ ਤੋਂ ਪਹਿਲਾਂ ਪਿੱਛੇ ਪਿੰਡ ਲੜੇ ਆ, ਉਹਨਾਂ ਨੇ 24 ਤੋਂ 72 ਕਰਾਇਆ, ਇਹਨਾਂ ਨੂੰ 48 ਦਿੰਦੇ ਆ। ਹੁਣ ਜਦੋਂ ਇਹ ਗੱਲ ਹੋਈ ਵੀ ਨਜਾਇਜ਼ ਹੈ, ਜੇ ਕਿਸਾਨ ਤੁਹਾਡੇ ਨਾਲ ਸਹਿਮਤ ਨਹੀਂ ਹੋਏ, ਮੁੱਖ ਮੰਤਰੀ ਦੇ ਸਮਝੌਤੇ ਤੋਂ ਬਾਅਦ ਵੀ ਕਿਸੇ ਨਾਲ ਧੱਕਾ ਨਹੀਂ ਹੋਊ ਇਸ ਗੱਲ ਤੇ, ਕਿਸਾਨਾਂ ਨੂੰ ਸਹਿਮਤ ਕਰਾਂਗੇ। ਏਡੀ ਵੱਡੀ ਪੱਧਰ ਤੇ ਫੋਰਸ ਲਾ ਕੇ ਪੂਰੇ ਪੰਜਾਬ 'ਚ ਘੇਰਾਬੰਦੀ ਕਰਕੇ ਉਹ ਕਬਜ਼ਾ ਕਰਨ ਲੱਗੇ ਸੀ। ਉਹ ਕਬਜ਼ੇ ਨੂੰ ਰੋਕਿਆ, ਰੋਕਿਆ ਇਸ ਹਾਲਤ ਜਾ ਕੇ ਤਲੀ ਤੇ ਧਰ ਕੇ, ਜਿਹਦਾ ਮਤਲਬ ਸੰਘਰਸ਼ ਕਿਹੇ ਜਿਹੇ ਲੜਨ ਦੀ ਸਾਡੀ ਹਾਲਤ ਪੈਦਾ ਕਰਤੀ। ਉਦੋਂ ਉਰੇ ਕੋਈ ਸੁਣੂਗਾ? ਉਹ ਹੋ ਗਿਆ, ਉਹਨੂੰ ਅਗਲੇ ਦਿਨ ਫੇਰ ਤੋੜਨ ਦੀ ਕੋਸ਼ਿਸ਼ ਕਰੀ, ਮਿੱਟੀ ਪਾਉਣੀ ਸ਼ੁਰੂ ਕਰਤੀ। ਅਸੀਂ ਕਿਹਾ ਅਸੀਂ ਚੱਕਣ ਆਵਾਂਗੇ, ਜਾਂ ਤੁਸੀਂ ਚੱਕੋ ਇਹਨੂੰ, ਜਿਹੜੀ ਪਾਈ ਹੈ, ਇਹਨੂੰ ਭੁਲੇਖੇ ਨਾ ਕਹਿਣੋ, ਇਹ ਤਾਂ ਗੱਲਾਂ ਹੈ। ਭਾਵੇਂ ਉਹਨਾਂ ਨੂੰ ਚੱਕਣੀ ਪੈ ਗਈ। 5 ਵਜੇ ਡੀਸੀ ਕਹਿੰਦਾ ਜੀ ਦੇਖੋ ਆਹ ਗੱਲ ਹੋ ਗਈ, ਆਹ ਹੋ ਗਈ, ਹੁਣ ਅਸੀਂ ਕੰਮ ਚਲਾ ਲਈਏ। ਅਸੀਂ ਕਿਹਾ ਜਿੰਨਾ ਚਿਰ ਖਾਤੇ 'ਚ ਪੈਸੇ ਨਹੀਂ ਪੈਂਦੇ ਕਿਸਾਨਾਂ ਦੇ, ਜੇ ਵਾਧਾ ਕਰੇ ਤਾਂ ਕਿਸਾਨਾਂ ਦੀ ਤਸੱਲੀ ਮੁਤਾਬਕ ਉਹ ਵਾਧਾ ਹੁੰਦਾ, ਉਹਨਾਂ ਦੇ ਖਾਤੇ 'ਚ ਪੈਸੇ ਪੈਂਦੇ, ਫਿਰ ਚਲਾ ਲਓ ਕੰਮ, ਸਾਨੂੰ ਕੀ ਦਿੱਕਤ ਹੈ। ਆਏਂ ਹੁਣ ਗੈਸ ਪਾਈਪ ਦਾ ਲੈਣ ਦਾ ਮਾਮਲਾ ਹੈ।
ਉਹਨੂੰ 1 ਸਾਲ ਤੇ 7 ਮਹੀਨੇ ਹੋ ਗਏ ਸਮਝੌਤਾ ਹੋਏ, ਕਾਪੀ ਮੇਰੇ ਕੋਲੇ ਹੈ। ਉਹ 'ਚ ਸਾਫ਼ ਲਿਖਿਆ ਹੈ ਵੀ ਪਿਛਲਿਆਂ ਨੂੰ ਅਸੀਂ ਦੇ ਤੇ, ਕਿਉਂਕਿ ਉਦੋਂ ਇਕੱਲੇ ਲੇਲੇ ਵਾਲੇ ਨਹੀਂ ਸੀ ਰੁਕਿਆ, ਬਹੁਤ ਸਾਰੇ ਪਿੰਡਾਂ 'ਚ ਰੋਕਿਆ ਹੋਇਆ ਸੀ ਆਪਣੀ ਜਥੇਬੰਦੀ ਵੱਲੋਂ। ਤਿੰਨ ਵਾਰੀ ਹਲਕਾ ਫੁਲਕਾ ਲਾਠੀ ਚਾਰਜ ਹੋ ਗਿਆ ਸੀ ਉਦੋਂ ਪਹਿਲਾਂ। ਜਦੋਂ ਲੱਗਿਆ ਵੀ ਕੰਮ ਤਾਂ ਚੱਲਦਾ ਨਹੀਂ, ਉਸ ਮੌਕੇ ਸਮਝੌਤਾ ਕੀਤਾ ਵੀ ਜੇ ਹੁਣ ਕੰਪਨੀ ਦੇ ਮੈਨੇਜਰ ਦੇ ਦਸਤਖਤ ਹੈ, ਸਾਡੇ ਨੁਮਾਇੰਦਿਆਂ ਦੇ ਦਸਤਖਤ ਹੈ, ਡੀਸੀ ਵਿੱਚ ਹੈ, ਐਸਐਸਪੀ ਵਿੱਚ ਹੈ, ਫਿਰ ਜਿਹੜਾ ਕੋਈ ਸਮਝੌਤੇ ਤੋਂ ਭੱਜਦਾ ਉਹਦੇ ਖਿਲਾਫ ਖੜਨਾ ਚਾਹੀਦਾ ਹੈ। ਜਦ ਵੀ ਉਦੋਂ ਪਹਿਲਾਂ ਜ਼ੋਰ ਜਮਾਈ ਹੋ ਗਈ, ਅੱਜ ਨਹੀਂ ਹੁਣ ਹੋਈ ਆ, ਹੁਣ ਸਿਰੇ ਦੀ ਲਾਈ ਆ ਉਹਨਾਂ ਨੇ। ਪੂਰੇ ਪੰਜਾਬ ਦੀ ਫੇਰ ਘੇਰਾਬੰਦੀ ਕਰੀ। ਸਾਨੂੰ ਲੱਗਿਆ ਵੀ ਟਕਰਾਅ ਤੋਂ ਬਚਣਾ ਚਾਹੀਦਾ, ਰਾਤ ਨੂੰ ਆ ਜਾਓ, ਕਿਉਂਕਿ ਅਸੀਂ ਉਹਨਾਂ ਦੀ ਮੁੱਠੀ 'ਚ ਹੀ ਆ ਸਾਰੇ। ਫੋਨ ਕਿੱਥੇ ਫਿਰਦਾ ਉਹਦਾ ਪਤਾ ਹੈ, ਕਿਸੇ ਕੋਲੇ ਗੱਡੀ ਹੈ ਜੇ ਉਹਦਾ ਉਹਨਾਂ ਨੂੰ ਪਤਾ ਕਿਹੜੀ ਗੱਡੀ ਕਿੱਥੇ ਫਿਰਦੀ ਹੈ। ਜਦ ਰਾਤ ਨੂੰ ਕਿੰਨੇ ਇਲਾਕਿਆਂ ਤੇ ਬਹੁਤ ਜ਼ਿਆਦਾ ਭੀੜ ਹੋ ਗਈ ਤੇ ਜਿਹਦੇ ਮੁੜ ਕੇ ਕਹਿੰਦੇ ਸਾਡੇ ਥਾਣੇਦਾਰਾਂ ਦੀ ਬਾਹਾਂ ਤੋੜਤੀ। ਅਸੀਂ ਕਿਹਾ ਜੀ ਹੁਣ ਤੁਸੀਂ ਗੱਲਬਾਤ ਵਾਸਤੇ ਬਹਿਣਾ, ਸਾਡੇ ਪ੍ਰਧਾਨ ਤਾਂ ਪਹਿਲਾਂ ਕਿਹਾ ਸੀ ਵੀ ਤੁਹਾਡੀ ਨੀਤ ਬਦਲੀ ਹੈ, ਤੁਸੀਂ ਕਬਜ਼ਾ ਕਰਨ ਆਉਣਾ ਹੈ। ਇੱਕ ਦਿਨ ਪਹਿਲਾਂ ਦੀ ਗੱਲ, ਉਦੋਂ ਅਗਲੇ ਦਿਨ ਕਬਜ਼ਾ ਕਰਨ ਆਉਂਦੇ ਆ, ਪਹਿਲੇ ਦਿਨ ਜ਼ਿਲ੍ਹਾ ਗਿਆ। ਯਾਨੀ ਇਹਦੇ ਬਾਵਜੂਦ ਕਿ ਫੇਰ ਗੱਲਬਾਤ ਵਾਸਤੇ ਬੈਠ ਗਏ। ਹੁਣ ਉਸ ਗੱਲਬਾਤ ਚੋਂ ਨਹੀਂ ਸਾਨੂੰ ਤਾਂ ਗੁੰਜਾਇਸ਼ ਵੀ ਕੋਈ ਸਿਰੇ ਲਾਉਣਗੇ। ਜਦ ਪਹਿਲਾਂ ਦੀਆਂ ਸਰਕਾਰਾਂ, ਜੇ ਪੰਜਾਬ ਦੀ ਗੱਲ ਕਰਦੇ ਆ, ਜੇ ਕੋਈ ਸਮਝੌਤਾ ਕਰਦੀਆਂ, ਜਾਣੀ ਉਹਦੇ ਚੋਂ 50%, 60%, ਕਿਸੇ ਚ 80-85 ਵੀ ਹੋ ਜਾਂਦਾ, ਜਿਹਦੀ ਪਿੱਛੇ ਪਹਿਰੇਦਾਰੀ ਵੱਧ ਹੋ ਜਾਂਦੀ। ਹੁਣ ਇਹ ਸਰਕਾਰ ਨਾਲ ਕਾਇ ਸਮਝੌਤੇ ਹੋ ਗਏ। ਜਲਦੀ ਮੁੜ ਕੇ ਇੱਕ ਗੱਲ ਇਹਨਾਂ ਕੋਲ ਗਿਣਾਉਣ ਨੂੰ ਹੁੰਦੀ ਵੀ ਅਸੀਂ ਆਹ ਤਾਂ ਲਾਗੂ ਕਰਤੀ। ਇਹਨਾਂ ਸਮਝੌਤਿਆਂ ਤੇ ਵੀ ਕਿੰਨਾ ਕੁ ਭਰੋਸਾ ਕਰੀਏ? ਜਦ ਭਰੋਸਾ ਤਾਂ ਲੋਕਾਂ ਦੀ ਆਪਦੀ ਏਕੇ ਤੇ ਹੈ, ਇਤਫਾਕ ਤੇ ਹੈ। ਇਹ ਕਿੰਨਾ ਹੈ? ਧੌਲੇ ਸੰਨਾਂ ਦੀ ਜ਼ਮੀਨ ਦੱਬ ਲਈ, ਬੰਦੇ ਲੱਗੇ ਉੱਥੇ। ਫਿਰ 70% ਵਾਧਾ ਕਹਿੰਦੇ, ਪਹਿਲਾਂ ਕਹਿੰਦੇ ਬਾੜ ਟੁੱਟ ਹੀ ਨਹੀਂ ਸਕਦਾ। ਗੋਬਿੰਦਪੁਰੇ 'ਚ ਇਹੀ ਕੁਛ ਹੋਇਆ। ਜਦੋਂ ਸਾਰੇ ਮਨੁੱਖ ਫੜ ਲਏ, ਉਹਨਾਂ ਘਰਾਂ ਦੀਆਂ ਭੈਣਾਂ ਲੜੀਆਂ। ਮੈਂ ਕਮਾਲ ਮੰਨਦਾ ਇਸ ਗੱਲ ਦੀ ਵੀ ਜਿਨ੍ਹਾਂ ਦੇ ਘਰ ਦਾ ਮਨੁੱਖਾਂ ਵਾਲਾ, ਖੇਤੀ ਵਾਲਾ ਸਾਰਾ ਕੰਮ ਵੀ ਗਲ ਪੈ ਗਿਆ, ਉਹ ਸਾਰੇ ਕੰਮ ਨੂੰ ਵੀ ਸਾਂਭੇ ਤੇ ਇਹਦੇ ਬਾਵਜੂਦ ਉਹ ਲੜਾਈ ਦੇ ਮੈਦਾਨ 'ਚ ਰੋਜ਼ ਜਾਂਦੇ ਰਹੀਆਂ। ਰੋਜ਼ ਉਹਨਾਂ ਦੀ ਅਰੈਸਟ ਹੋ ਜਾਂਦੀ ਸੀ, ਹੱਥ ਨਹੀਂ ਖੜਦੇ ਸੀ, ਹਨੇਰੇ ਹੋਏ ਘਰੇ ਵੜਦੀਆਂ ਸੀ। ਜਦੋਂ ਲੱਗਿਆ ਵੀ ਇਹ ਔਰਤਾਂ ਵੀ ਨਹੀਂ ਹਟ ਰਹੀਆਂ ਲੜਨੋਂ, ਫਿਰ ਘੋੜਸਵਾਰ ਪੁਲਿਸ ਲਿਆ ਕੇ, ਵੱਡੀ ਗਿਣਤੀ ਲੇਡੀ ਪੁਲਿਸ ਲਿਆ ਕੇ ਹਮਲਾ ਕੀਤਾ ਸੀ। ਜਾਣੀ ਲਗਭਗ 10-15 ਭੈਣਾਂ ਬਹੁਤ ਬੁਰੀ ਤਰ੍ਹਾਂ ਜ਼ਖਮੀ ਸੀ ਉਹਦੇ 'ਚ। ਇੱਕ ਤਾਂ ਮਹੀਨਿਆਂ ਬੱਧੀ ਬਾਅਦ ਠੀਕ ਹੋਈ।
ਤੇ ਜਦੋਂ ਇਹ ਹਾਲਤ ਬਣੀ, ਬੰਦਾ ਉੱਥੇ ਵੀ ਲੱਗਿਆ। ਜਦ ਫੇਰ ਉਹਦੇ ਸਮਝੌਤਾ ਹੋਇਆ, ਸਮਝੌਤਾ ਉਹ ਕਰ ਲਿਆ ਜੀ, ਕਹਿੰਦੇ ਏਡੀ ਕਾਹਲੀ ਐ, ਅਸੀਂ ਤਾਂ ਬਣਾਉਣਾ ਇੱਥੇ ਬਿਜਲੀ ਪੈਦਾ ਕਰਨ ਵਾਲਾ। ਉਹ ਹਜੇ ਤੱਕ ਉਵੇਂ ਹੀ ਪਿਆ, 13 ਸਾਲ ਹੋ ਗਏ ਉਹਨੂੰ। ਉਹ ਲੜੇ ਆ, ਮਜ਼ਦੂਰਾਂ ਨੂੰ ਵੀ 3 ਲੱਖ ਦਵਾਏ ਵੀ ਇਹਨਾਂ ਦਾ ਵੀ ਉਜਾੜਾ ਹੋਣਾ ਸੀ ਜਿਹੜੀ ਜ਼ਮੀਨ, ਫਿਰ ਭਾਈ ਕਿਸਾਨਾਂ ਨੇ ਦੇ ਦਿੱਤੀ ਸਹਿਮਤੀ ਨਾਲ। ਬਾੜ ਟੁੱਟਿਆ, ਉਹ ਜ਼ਮੀਨ ਵਾਪਸ ਹੋਈ, ਜਿਨ੍ਹਾਂ ਕਿਸਾਨਾਂ ਨੇ ਚੈੱਕ ਨਹੀਂ ਚੱਕੀ। ਬਹੁਤ ਥੋੜੀ ਗਿਣਤੀ ਸੀ, 156 ਏਕੜ ਸੀ ਸ਼ਾਇਦ ਸਾਡੀ, ਉਹ ਸਾਰੀ 850 ਜਾਂ 900 ਏਕੜ ਸੀ। 56 ਏਕੜ ਦਾ ਉਹਦਾ ਬਹੁਤ ਛੋਟਾ ਹਿੱਸਾ ਬਣਦਾ ਜੇ ਕਹਿਣਾ ਹੋਵੇ, 156 ਏਕੜ। ਉਹ ਮੋੜਤੀ। ਉਹ ਕੰਪਨੀ ਤੋਂ ਜਿਹੜੀ ਉਹਨਾਂ ਦੇ ਨਾਂ ਚੜ੍ਹਨੀ ਆ ਮੁੜ ਕੇ, ਉਹ ਹਜੇ ਤੱਕ ਨਹੀਂ ਚੜ੍ਹਾਈ। ਜਾਂਦੀ ਆਹ ਰਵੱਈਆ ਇਹਨਾਂ ਦਾ। ਇਹ ਹੁਣ ਜਿਹੜਾ ਸਰਕਾਰਾਂ ਜਿਹਨੂੰ ਚੁਣ ਕੇ ਭੇਜਦੇ ਆ, ਜੇ ਉਹਨਾਂ ਦਾ ਆਹ ਰਵੱਈਆ ਹੈ, ਉਹਨਾਂ ਦਾ ਰਵੱਈਆ ਪੁੱਗਦਾ ਕਿਹਦੇ ਜ਼ੋਰ ਤੇ ਆ? ਜਿੰਨਾ ਚਿਰ ਸਾਨੂੰ ਵੀ ਉਹਨਾਂ ਦਾ ਜ਼ੋਰ ਕਿੱਥੇ ਹੈ ਉਹਦੀ ਸਮਝ ਨਹੀਂ ਆਉਂਦੀ, ਤੇ ਉਹਦੇ ਖਿਲਾਫ ਔਖੇ ਔਖੇ ਲੜਨ ਨਹੀਂ ਲੱਗਦੇ ਸੀ। ਹੱਕ ਕੋਈ ਨਹੀਂ ਦਿੰਦਾ ਥਾਲੀ 'ਚ ਪਰੋਸ ਕੇ। ਜੇ ਹੁਣ ਅਸੀਂ 44 ਨੂੰ ਨਹੀਂ ਗੌਲਦੇ, ਇਹਨਾਂ ਦੀ ਮਾੜਾ ਮੋਟਾ ਘੇਰੀਬੰਦੀ ਨੂੰ ਨਹੀਂ ਗੌਲਦੇ, ਜਿੱਥੇ ਜਮਾਂ ਐ ਲਾਇਆ ਹੁੰਦਾ ਵੀ ਦੁਕਾਨ ਲੰਘਣ ਹੀ ਨਹੀਂ ਦੇਣਾ। ਚੰਡੀਗੜ੍ਹ ਬੰਨ੍ਹ ਮਾਰੀ ਬੈਠੇ ਸੀ ਵੀ ਨਾ ਚੰਡੀਗੜ੍ਹ ਨਹੀਂ ਵੜਨ ਦੇਣਾ। ਖੇਤੀ ਨੀਤੀ ਖਰੜੇ ਦਾ ਮਾਮਲਾ ਸੀਗਾ, ਚੰਡੀਗੜ੍ਹ ਗਏ ਆ, ਉੱਥੇ ਮੁਜ਼ਾਹਰਾ ਕਰਿਆ, ਮੜਕਾ ਚੌਂਕ 'ਚ ਗਏ ਆ, ਉਹ ਜਾਰੀ ਕਰਤਾ, ਮਜਬੂਰੀ 'ਚੋਂ ਜਾਰੀ ਕਰਤਾ, ਮੁੜ ਕੇ ਉਹਦਾ ਪਾਸਾ ਥੱਲੋਂ ਨੂੰ ਫੇਰ ਤਿਆਰ ਨਹੀਂ। ਜਿੰਨਾ ਚਿਰ ਕਿਸਾਨ ਮਜ਼ਦੂਰ ਪੱਖੀ ਤੇ ਵਾਤਾਵਰਨ ਪੱਖੀ ਖੇਤੀ ਨੀਤੀ ਬਣ ਕੇ ਲਾਗੂ ਨਹੀਂ ਹੁੰਦੀ, ਓਨਾ ਚਿਰ ਕਿਵੇਂ ਸੂਤ ਆਊ ਕੰਮ? ਨਹੀਂ ਤਾਂ ਜਿਹੜੀਆਂ ਸਾਰੇ ਹੀ ਆਪਾਂ ਬਿਮਾਰ ਬੈਠੇ ਆ ਇੱਥੇ ਵੀ, ਪੂਰਾ ਪੰਜਾਬ ਦੀ ਜਾਂ ਪੂਰੀ ਮਨੁੱਖਤਾ ਬਿਮਾਰ ਕਰਤੀ, ਇਹ ਕੁਦਰਤ ਨੇ ਥੋੜ੍ਹੀ ਕੀਤੀ ਹੈ, ਇਹਨਾਂ ਦੀ ਉਹ ਦੇਣ ਹੈ। ਇਹ ਹੁਣ ਸਾਰਾ ਦੋਸ਼ ਕਿਸਾਨਾਂ ਤੇ ਹੈ ਵੀ ਇਹਨਾਂ ਨੇ ਅਨਾਜ ਜ਼ਹਿਰੀਲਾ ਕਰਤਾ, ਇਹਨਾਂ ਨੇ ਹਵਾ ਦਾ ਕਰਤਾ, ਇਹ ਪਰਾਲੀ ਮਚਾ ਕੇ ਪ੍ਰਦੂਸ਼ਣ ਕਰਦੇ ਆ। ਦੂਜੇ ਪ੍ਰਦੂਸ਼ਣ ਦਾ ਕੀ ਹੈ? ਚੀਨ ਨੇ ਵੀ ਜ਼ੋਰ ਲਾਇਆ ਸੀ, ਹੁਣ ਚੀਨ 'ਚ ਨਹੀਂ ਅੱਗ ਲਾਉਂਦੇ ਪਰਾਲੀ ਨੂੰ, ਸਾਰਾ ਪ੍ਰਬੰਧ ਕਰ ਲਿਆ ਉਹਨਾਂ ਨੇ। ਇਹ ਜ਼ਿੰਮੇਵਾਰੀ ਸਰਕਾਰਾਂ ਦੀ ਹੈ। ਤੇ ਜਿਹੜੀ ਕਣਕ ਬੀਜ ਲਈ ਹੈਪੀ ਸੀਡਰ ਵਗੈਰਾ ਨਾਲ, ਉਹਨੂੰ ਸੁੰਡੀ ਪਈ ਜਾਂਦੀ ਹੈ, ਉਹਦੀ ਜ਼ਿੰਮੇਵਾਰੀ ਚੱਕਦਾ ਕੋਈ? ਯਾਨੀ ਉਹਦੀ ਗਰਦੌਰੀ ਕਰਨ ਨੂੰ ਵੀ ਤਿਆਰ ਨਹੀਂ, ਮੁਆਵਜ਼ਾ ਦੇਣ ਦੀ ਗੱਲ ਤਾਂ ਦੂਰ, ਉਹਦੀ ਗਰਦੌਰੀ ਕਰਨ ਨੂੰ ਤਿਆਰ ਨਹੀਂ। ਜੇ ਹੁਣ ਇਹੀ ਜਿਹੀ ਹਾਲਤ ਪੈਦਾ ਕੀਤੀ ਹੈ, ਠੀਕ ਹੈ, ਅਸੀਂ ਬੰਦ ਕਮਰਿਆਂ 'ਚ ਰਹਿ ਕੇ ਵੀ ਗੱਲਾਂ ਕਰਨੀਆਂ, ਚਰਚਾ ਕਰਨੀ ਹੈ, ਉਹਦੀ ਲੋੜ ਹੈ। ਇਸ ਤੋਂ ਅੱਗੇ ਕਿਹੜੀ ਧਿਰ ਕਿੰਨੀ ਆਪਦੀ ਜਥੇਬੰਦੀ ਨੂੰ ਤਕੜੀ ਕਰਦੀ ਹੈ ਤੇ ਉਹਨੂੰ ਮੈਦਾਨ 'ਚ ਲੈ ਕੇ ਆਉਂਦੀ ਹੈ, ਇੱਕ ਦੂਜੇ ਦੀ ਅਸੀਂ ਸਪੋਰਟ ਤੇ ਜਾਈਏ।
ਅਸੀਂ ਤਾਂ ਉਗਰਾਹਾਂ ਜਥੇਬੰਦੀ ਵੱਲੋਂ ਮੈਨੂੰ ਨੀ ਲੱਗਦਾ ਕੋਈ ਤਬਕਾ ਜਿਹੜਾ ਲੜਦਾ ਹੋਵੇ, ਅਸੀਂ ਉਹਦੀ ਸਪੋਰਟ ਤੇ ਨਾ ਗਏ ਹੋਈਏ। ਹਾਲ ਤਾਂ ਇਹ ਜਿਹੜੇ ਕੋਈ ਸਾਨੂੰ ਗਾਲਾਂ ਵੀ ਕੱਢਦੇ ਆ, ਪੰਜਵਾਂ ਸਾਵਾਂ ਟਾਇਰ ਵੀ ਕਹਿੰਦੇ ਆ ਸਰਕਾਰ ਦਾ, ਅਸੀਂ ਤਾਂ ਉਹਨਾਂ ਦੀ ਮੱਤ ਵੀ ਜਾਂਦੇ ਹਾਂ। ਹਾਲਾਂਕਿ ਕਿਸਾਨਾਂ ਦੀ ਜਥੇਬੰਦੀ ਹੈ, ਉਹ ਝਲੂਰ ਪਿੰਡ ਦੇ ਵਿੱਚ ਕਿੱਡਾ ਵੱਡਾ ਹਮਲਾ ਹੋਇਆ ਮਜ਼ਦੂਰਾਂ ਤੇ, ਸਾਡੇ ਆਪ ਖਾਸਾ ਪੱਖੇ ਵੱਡੀ ਪੱਧਰ ਤੇ ਅੰਦਰ ਸਾਨੂੰ ਸਮੱਸਿਆ ਬਣੀ ਹੋਈ ਸੀ ਵੀ ਯਾਰ ਜਦੋਂ ਮਜ਼ਦੂਰਾਂ ਦੇ ਪੱਖ ਤੇ ਜਾਵਾਂ, ਕਿਸਾਨ ਜਥੇਬੰਦੀ ਤਾਂ ਜਾਊਗੀ। ਜਦੋਂ ਅਸੀਂ ਇਹਦਾ ਦਬਾਅ ਮੰਨ ਕੇ ਲੈਣ ਛੱਡਦੇ ਹਾਂ, ਉਹ ਜਥੇਬੰਦੀ ਬਚਦੀ ਨਹੀਂ। ਯਾਨੀ ਜੋ ਦਬਾਅ ਚੱਲਾਂਗੇ ਤਾਂ ਬਚੂਗੀ ਜਥੇਬੰਦੀ, ਕਿਉਂਕਿ ਜੇ ਜਥੇਬੰਦੀ ਅਸੀਂ ਰੱਖਣੀ ਹੈ, ਜਥੇਬੰਦੀ ਬਣਾਉਣੀ ਕਾਹਦੀ ਖਾਤਰ? ਲੋਕ ਚਾਅ ਨੂੰ ਤਾਂ ਨਹੀਂ ਆਏ ਸਾਡੇ ਨਾਲ। ਜੇ ਲੋਕ ਐ ਮਰਨ ਲਈ ਤਿਆਰ ਹੋ ਰਹੇ ਆ ਸਾਡੇ ਨਾਲ ਲੱਗ ਕੇ, ਉਹ ਚਾਅ ਨੂੰ ਤਾਂ ਨਹੀਂ ਆਏ ਹੋਏ। ਉਹਨਾਂ ਵਾਸਤੇ ਲੋੜ ਹਾਲਤ ਬਣਾ। ਅਸੀਂ ਸਾਰਿਆਂ ਨੂੰ ਸਮਝਾਇਆ ਉਦੋਂ ਵੀ, ਵੀ ਯਾਰ ਜਿਹੜੀ ਕਿਸਾਨਾਂ ਦੀ ਹਾਲਤ ਬਣੀ ਹੋਈ ਹੈ ਤੇ ਜਿੱਧਰ ਨੂੰ ਇਹ ਜਾ ਰਹੀ ਹੈ, ਠੀਕ ਹੈ, ਵਕਤੀ ਰੋਸਾ ਹੋਊਗਾ ਕੁਝ ਦਿਨਾਂ ਦਾ। ਜਦ ਉਸ ਲੜਾਈ ਤੋਂ ਬਾਅਦ ਅਸੀਂ ਸਾਰਿਆਂ ਨੂੰ ਦਿਖਾਇਆ ਵੀ ਯਾਰ ਇਹ ਤਾਂ ਸੰਗਰੂਰ ਤਾਂ ਉਦੋਂ ਤਕੜਾ ਹੋ ਗਿਆ। ਪਹਿਲਾਂ ਸਾਡੇ ਬਰੋਬਰ ਦਾ ਜ਼ਿਲ੍ਹਾ ਹੀ ਸੀ ਉਦੋਂ ਪਹਿਲਾਂ, ਸਾਰੇ ਜ਼ਿਲ੍ਹਿਆਂ ਦੇ ਦੂਜਿਆਂ ਦੇ ਇੱਧਰ ਮਾਲਵੇ ਵਾਲਿਆਂ ਦੇ। ਹੁਣ ਕਈ ਵਾਰੀ ਇਕੱਠ ਚੋਂ ਆਇਆ ਹੁੰਦਾ ਹੈ ਵੀ ਦੋ ਹਿੱਸੇ ਸਾਰਿਆਂ ਦੇ, ਇਕੱਲਾ ਹਿੱਸਾ ਸੰਗਰੂਰ ਚੋਂ ਆ ਜਾਂਦਾ। ਜੇ ਅਸੀਂ ਉਸ ਗੱਲ ਤੋਂ ਲੀਹ ਤੋਂ ਲਹਿ ਕੇ ਉਧਰ ਨੂੰ ਨਾ ਜਾਂਦੇ, ਕਿਉਂਕਿ ਲਗਭਗ ਪਿੰਡਾਂ ਦਾ 50% ਹਿੱਸਾ ਹੈ। ਜਿਹਦੇ ਮਜ਼ਦੂਰ ਆ ਗਏ, ਬੇਜ਼ਮੀਨੇ ਕਿਸਾਨ ਹੋ ਗਏ, 50% ਹਿੱਸਾ ਬਣਦਾ ਜਿਹਦੇ ਕੋਲ ਜ਼ਮੀਨ ਨਹੀਂ। ਤੇ ਜੇ ਇਹਨੇ ਤਰੱਕੀ ਕਰਨੀ ਹੈ ਦੇਸ਼ ਨੇ, ਉਹਨਾਂ ਨੂੰ ਜ਼ਮੀਨ ਦੇਣੀ ਪਊ ਜਾਂ ਉਹਨਾਂ ਨੂੰ ਜ਼ਮੀਨ ਲੈਣੀ ਪਊ, ਦੇਣੀ ਕਿਸੇ ਨੇ ਨਹੀਂ, ਉਹਨਾਂ ਨੂੰ ਜ਼ਮੀਨ ਲੈਣ ਵਾਸਤੇ ਤਿਆਰ ਹੋਣਾ ਪਊ। ਉਦੋਂ ਬਾਅਦ ਕਿੱਲੇ ਕਨਾਲਾਂ ਚ ਆ ਗਏ, 80% ਪਿੰਡਾਂ ਦੀ ਆਬਾਦੀ ਇਹ ਬਣਦੀ ਹੈ, ਜਿਹੜੇ ਕਿੱਲੇ ਜਾਂ ਕਨਾਲਾਂ ਚ ਆ। ਫਿਰ ਇਹ ਜ਼ਮੀਨ ਵਾਲਾ ਕਾਨੂੰਨ ਲਾਗੂ ਕਿਉਂ ਨਾ ਹੋਵੇ? ਜ਼ਮੀਨ ਦੀ ਸਾਮੀ ਵੰਡ ਕਿਉਂ ਨਾ ਹੋਵੇ? ਜੇ ਉਦੋਂ ਗਾਹਾਂ ਕਹਿਣਾ ਹੋਵੇ ਜ਼ਮੀਨ ਦੀ ਹਲਵਾਹ ਜਿਹੜਾ ਖੇਤੀ 'ਚ ਕੰਮ ਕਰਦਾ ਹਲ ਵਾਹੁੰਦਾ, ਉਹਦਾ ਮਾਲਕ ਕਿਉਂ ਨਾ ਹੋਵੇ? ਜਿਹੜੇ ਇਹ ਆਲੀਸ਼ਾਨ ਕੋਠੀਆਂ 'ਚ ਬੈਠੇ ਆ, ਮਹਿਲਾਂ 'ਚ ਬੈਠੇ ਆ, ਉਹ ਕਾਹਤੋਂ ਮਾਲਕ ਜ਼ਮੀਨ ਦੇ? ਮਾਲਕ ਹੋਣ ਉਹ ਜਿਹਦਾ ਕਾਰੋਬਾਰ ਕਰਦੇ ਆ। ਜਦ ਜਿੰਨਾ ਚਿਰ ਆਹ ਬਰੋਬਰ ਵੰਡ ਨਹੀਂ ਹੁੰਦੀ ਪੂਰੀ, ਜਿਹਨੂੰ ਕਹਿਣਾ ਹੋਵੇ ਜਿਹੜਾ ਭਗਤ ਸਿੰਘ ਵਾਲਾ ਮਨੁੱਖ ਤੋਂ ਮਨੁੱਖ ਦਾ ਲੁੱਟ ਨਹੀਂ ਖਤਮ ਕਰਾ ਲਾਂਦੇ ਆਪਾਂ, ਓਨਾ ਚਿਰ ਜਮਹੂਰੀਅਤ ਨਹੀਂ। ਜਮਹੂਰੀਅਤ ਤਾਂ ਲੜ ਕੇ ਤਾਂ ਲੈ ਲਓ, ਇਹਨੂੰ ਜਮਹੂਰੀਅਤ ਕਹਿ ਲਓ। ਜੇ ਨਹੀਂ ਤਾਂ ਜਮਹੂਰੀਅਤ ਨੇ ਲੜ ਕੇ ਥੋੜ੍ਹੀ ਲੈਣੀ ਹੁੰਦੀ ਹੈ, ਉਹ ਤਾਂ ਪ੍ਰਬੰਧ ਨੇ ਦੇਣੀ ਹੁੰਦੀ ਹੈ ਜਮਹੂਰੀਅਤ ਤਾਂ। ਤੇ ਜੇ ਇੱਕ ਪ੍ਰਬੰਧ ਲੁਟੇਰਿਆਂ ਦਾ, ਇੱਕ ਲੋਕਾਂ ਦਾ, ਅੱਜ ਉਹਨਾਂ ਕੋਲੇ ਜਮਹੂਰੀਅਤ ਆ, ਸਾਡੇ ਕੋਲੇ ਹੈ ਨਹੀਂ। ਕੱਲ੍ਹ ਨੂੰ ਜਦੋਂ ਲੋਕਾਂ ਦਾ ਐਂ ਤਾਕਤ ਬਣ ਜਾਊਗੀ, ਉਦੋਂ ਲੋਕਾਂ ਦੀ ਜਮਹੂਰੀਅਤ ਉਦੋਂ ਉਹਨਾਂ ਨੂੰ ਥੋੜ੍ਹੀ ਦੇਣਗੇ, ਕਿਉਂਕਿ ਇੱਕ ਦੂਜੇ ਦੀ ਗੱਲ ਦਾ ਜੇ ਕਹਿਣਾ ਵੀ ਤਾਨਾਸ਼ਾਹੀ ਹੈ। ਅੱਜ ਉਹਨਾਂ ਦੀ ਤਾਨਾਸ਼ਾਹੀ ਚੱਲਦੀ ਹੈ, ਕੱਲ੍ਹ ਨੂੰ ਲੋਕ ਤਕੜੇ ਹੋ ਜਾਣਗੇ, ਉਦੋਂ ਲੋਕਾਂ ਦੀ ਤਾਨਾਸ਼ਾਹੀ ਚੱਲੂ। ਚਾਹੇ ਉਹ ਚੀਨ ਦੀ ਗੱਲ ਲੈ ਲਓ, ਚਾਹੇ ਰੂਸ ਦੀ ਲੈ ਲਓ, ਜਾਂ ਕਿਤੇ ਹੋਰ ਇਨਕਲਾਬ ਹੋਏ। ਐਂ ਤਾਂ ਨਹੀਂ ਵੀ ਉੱਥੇ ਸਰਮਾਏਦਾਰਾਂ ਨੂੰ ਵੀ ਓਨੇ ਹੱਕ ਸੀ ਤੇ ਆਮ ਬੰਦੇ ਨੂੰ ਵੀ ਓਨੇ ਹੱਕ ਸੀ, ਕਿਉਂਕਿ ਜਮਾਤਾਂ ਦੇ ਰੌਲੇ ਐ। ਤੇ ਜੇ ਜਮਾਤਾਂ ਦੇ ਇਹੋ ਜਿਹੇ ਰੌਲੇ ਐ, ਫਿਰ ਜਮਾਤੀ ਪੱਧਰ ਤੇ ਲੜਾਈ ਦਾ ਮਸਲਾ ਬਣਦਾ। ਅਸੀਂ ਕਿਸੇ ਤਬਕੇ 'ਚ ਆ, ਕਿਸੇ ਕਿੱਤੇ 'ਚ ਆ, ਜਿਹੜੇ ਕਿਰਤ ਕਰਦੇ ਆ, ਉਹ ਇੱਕ ਇੱਕ ਬਣਦੇ ਆ ਜਮਾਤ ਦੇ ਤੌਰ ਤੇ। ਫਿਰ ਸਾਨੂੰ ਐਂ ਨਹੀਂ ਵੀ ਇਹਦੇ ਨਾਲ ਕਿਉਂ ਜੁੜੀਏ, ਇਹਦੇ ਨਾਲ ਕਿਉਂ ਜੁੜੀਏ। ਠੀਕ ਹੈ, ਜਿੱਥੇ ਜੇ ਪੱਧਰ ਆ, ਵਿਚਾਰਾਂ ਦੇ ਵਖਰੇਵੇਂ ਤਾਂ ਰਹਿੰਦੇ, ਪਰਿਵਾਰ 'ਚ ਵੀ ਰਹਿੰਦੇ ਆ, ਜਥੇਬੰਦੀ ਦੇ ਰਹਿਣੇ ਤਾਂ ਕੁਦਰਤੀ ਗੱਲ ਹੈ ਕਿ ਜਥੇਬੰਦੀ 'ਚ ਵੀ ਹੁੰਦੇ ਆ। ਯਾਨੀ ਕਿਹੜੀ ਗੱਲ ਮਨੁੱਖਤਾ ਦੇ ਹੱਕ ਦੀ ਹੈ, ਸਾਨੂੰ ਉਹਦੇ ਪੱਖ 'ਚ ਖੜਨਾ ਚਾਹੀਦਾ, ਉਹ ਚਾਹੇ ਦੁਸ਼ਮਣ ਦੀ ਵੀ ਹੋਵੇ, ਉਸ ਭਰਾ ਨਾਲ ਸਾਡੇ ਕਤਲੋਗਾਰਤ ਵੀ ਹੋਈ ਹੋਵੇ ਕਿਸੇ ਗੱਲਾਂ ਕਰਕੇ, ਜੇ ਉਹਦੀ ਗੱਲ ਠੀਕ ਹੈ, ਸਾਡਾ ਮਸਲਾ ਇਹ ਬਣਨਾ ਚਾਹੀਦਾ ਕਿ ਜਿਹੜੀ ਮਨੁੱਖਤਾ ਹੈ ਉਹਦੇ ਪੱਖ 'ਚ ਖੜਾਂਗੇ, ਤੇ ਜਿਹੜੀ ਗੱਲ ਮਨੁੱਖਤਾ ਦੇ ਉਲਟ ਹੈ, ਉਹ ਆਪਦਾ ਸਕਾ ਭੈਣ ਭਾਈ ਵੀ ਕਿਉਂ ਨਾ ਕਰਦਾ ਹੋਵੇ, ਕਿਉਂ ਨਾ ਉਹਦੇ ਉਲਟ ਖੜੀਏ, ਫਿਰ ਅਸੀਂ ਕਾਮਯਾਬ ਹੋਵਾਂਗੇ। ਉਹ ਜੇ ਉੱਥੋਂ ਦੇਖਣਾ ਵੀ ਆਹ ਸਾਡਾ ਠੋਲਾ ਜੀ, ਆਹ ਸਾਡਾ ਸਕਿਆ ਜੀ, ਆਹ ਫਲਾਨਾ ਜੀ, ਆਹ ਧਮਕਿਆ ਜੀ, ਕਿਉਂਕਿ ਇਹ ਵੀ ਵੰਡੀਆਂ ਪਾਈਆਂ ਹੁੰਦੀਆਂ ਨਾ ਪੰਚਾਇਤੀ ਚੋਣ ਆਉਂਦੇ, ਦੇਖੋ ਹੁਣ ਠੋਲੇ ਉਹ ਬਣਾਤੇ ਆ ਡੋਡੀ, ਉਹਨੇ ਵਾਰਡ ਬਣਾਤੇ ਵੀ ਆਹ ਤਾਂ ਫਿਰ ਆਪਣੇ ਵਾਰਡ ਦਾ, ਆਪਣੇ ਘਰਾਂ ਦਾ, ਜਾਂਦੀ ਉਹ ਤਾਂ ਫੁੱਟ ਨੂੰ ਹੋਰ ਥੱਲੇ ਕਿਵੇਂ ਲਿਆਉਣ ਵੱਧ ਤੋਂ ਵੱਧ, ਇਹ ਉਹਨਾਂ ਦੀ ਲੋੜ ਹੈ। ਉਹ ਇਸੇ ਲੋੜ ਚੋਂ ਲੋਕ ਜਥੇਬੰਦ ਹੋ ਰਹੇ ਆ ਆਪਦੀ ਹਾਲਤ ਚੋਂ, ਉਹਨਾਂ ਦੀ ਦੇਣ ਹੈ ਇਹ ਕਿ ਲੋਕਾਂ ਨੂੰ ਭਾਈ ਇਕੱਠੇ ਹੋਏ ਬਿਨਾਂ ਹੋਰ ਰਾਹ ਨਹੀਂ ਕੋਈ ਬਚਦਾ। ਤੇ ਉਹਨਾਂ ਦੀ ਲੋੜ ਹੈ ਵੀ ਲੋਕਾਂ ਦੀ ਜ਼ਬਾਨਬੰਦੀ ਕਰਨੀ ਹੈ, ਉਹਦੇ ਲਈ ਕਾਨੂੰਨ ਇਕੱਲੇ ਆ ਫੌਜਦਾਰੀ ਦੀ ਗੱਲ ਨਹੀਂ, ਹੋਰ ਬਥੇਰੇ ਆਉਣਗੇ, ਹੋਰ ਬਥੇਰੇ।